bhagwantmaan ਜੀ ਹੁਣ ਠੀਕ ਹੋ ਰਹੇ ਨੇ, ਉਹਨਾਂ ਦੀ ਸਿਹਤ ਹੈ ਜਿਹੜੀ ਉਹ ਠੀਕ ਹੋ ਰਹੀ ਹੈ ਤੇ ਇੱਕ ਮੈਡੀਕਲ ਰਿਪੋਰਟ ਵੀ ਆਈ ਹੈ, ਬੁਲੇਟਿਨ ਜਾਰੀ ਕੀਤਾ ਹੈ ਵੀ ਉਹਨਾਂ ਨੇ ਤਰਲ ਪਦਾਰਥ ਲੈਣੇ ਸਟਾਰਟ ਕਰ ਦਿੱਤੇ। ਉਹ ਕਿਹੋ ਜਿਹੇ ਤਰਲ ਪਦਾਰਥ ਨੇ, ਇਹ ਜਾਣਨਾ ਚਾਹਾਂਗੇ।
ਸੁਖਬੀਰ ਬਾਦਲ ਹੋਣਾ ਨੇ ਉਹਨਾਂ ਨੂੰ ਪੁੱਛ ਲਿਆ ਕਿ ਪ੍ਰਧਾਨ ਮੰਤਰੀ ਜੀ, ਇਹ ਪੋਸੀਬਲ ਹੈਗਾ?
ਹੂੰ
ਤੇ ਉਹਨਾਂ ਨੇ ਕਿਉਂ ਉਹਨਾਂ ਨੇ ਇਸ ਤਰ੍ਹਾਂ ਇਸ਼ਾਰਾ ਕੀਤਾ ਕਿ ਕਿਉਂ ਪੋਸੀਬਲ ਨਹੀਂ ਹੈ, ਅਸੀਂ ਕਰਾਂਗੇ।
ਹੂੰ ਹੂੰ
ਸੋ ਜਦੋਂ ਇਹ ਫੁਟੇਜ ਜਿਹੜੀ ਹੈ ਉਹ ਮੀਡੀਆ ਦੇ ਵਿੱਚ ਆਈ ਤੇ ਗੱਲਬਾਤ ਜਿਹੜੀ ਹੈ ਪੂਰੀ ਨਹੀਂ ਆਈ, ਤੇ ਉਹ ਬਹੁਤ ਵੱਡਾ ਇੱਕ ਵਿਵਾਦ ਬਣ ਗਿਆ ਜੀ, ਸੁਖਬੀਰ ਬਾਦਲ ਨੂੰ ਸਨੱਬ ਕਰਤਾ ਜੀ।
ਹੂੰ ਜੀ ਜੀ ਪ੍ਰਧਾਨ ਮੰਤਰੀ ਮੋਦੀ ਨੇ ਹਿੰਦੀ ਵਾਲਾ ਬਿਆਨ ਦੇ ਕੇ punjab ਤੇ ਪੰਜਾਬੀਅਤ ਦਾ ਅਪਮਾਨ ਕੀਤਾ ਹੈ।
ਇਹ ਇੱਕ ਫੌਰੀ ਐਲਾਨ ਹੈ। ਜਿਵੇਂ ਜਿਵੇਂ ਸਰਵੇ ਹੁੰਦੇ ਜਾਣਗੇ, ਜਿਵੇਂ ਜਿਵੇਂ ਹੋਰ ਏਜੰਸੀਆਂ ਸਰਵੇ ਕਰ ਰਹੀਆਂ ਨੇ, ਜਿਵੇਂ ਜਿਵੇਂ ਲੋੜ ਹੋਏਗੀ ਹੋਰ ਪੈਸਾ ਆਏਗਾ। ਚਰਨਜੀਤ ਸਿੰਘ ਚੰਨੀ ਜਿਹੜੇ ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਪ੍ਰਧਾਨ ਮੰਤਰੀ ਦੇ ਜਿਹੜੇ ਪੈਕੇਜ ਐਲਾਨ ਹੈ ਉਹਨਾਂ ਨੂੰ ਲੈ ਕੇ ਇੱਕ ਬੜੀ ਕਰਾਰੀ ਟਿੱਪਣੀ ਕੀਤੀ ਸੀ।
ਹੂੰ
ਮੋਦੀ ਸਾਹਿਬ ਨੇ ਖੁਦ ਹੀ ਕਿਹਾ, ਅੱਸੀ ਦੇ ਦੂੰ, ਇੱਕ ਲੱਖ ਕਰੋੜ ਦੇ ਦੂੰ, ਚੱਲ ਇੱਕ ਲੱਖ ਪਚਾਸ ਹਜ਼ਾਰ ਕਰੋੜ ਦਿਆ।
ਹੂੰ ਬਿਲਕੁਲ। ਮਨਜਿੰਦਰ ਸਿੰਘ ਲਾਲਪੁਰਾ ਨੂੰ punjab ਦੀ ਵਿਸ਼ੇਸ਼ ਅਦਾਲਤ ਵੱਲੋਂ ਜਿਹੜਾ ਗ੍ਰਿਫਤਾਰੀ ਦੇ ਹੁਕਮ ਦਿੱਤੇ ਗਏ ਨੇ ਵੀ ਉਸਮਾ ਪਿੰਡ ਕਾਂਡ ਦੇ ਵਿੱਚ ਉਹਨਾਂ ਨੇ ਉਸਮਾ ਪਿੰਡ ਦੇ ਵਿੱਚ ਇੱਕ ਕੁੜੀ ਨਾਲ ਛੇੜਛਾੜ ਕੀਤੀ ਸੀ।
ਇਹ ਸਿਆਸਤ ਜਿਹੜੀ ਹੈ ਉਹ ਮੈਸੇਜਸ ਦੀ ਸਿਆਸਤ ਹੈ, WhatsApp messages ਦੀ ਸਿਆਸਤ ਹੈ ਕਿ ਆਪਣੇ ਲੀਡਰ ਨੂੰ ਮੈਸੇਜ ਕਰੋ ਤੇ ਸੱਤਾ ਉਹਦੇ ਤੋਂ ਹਟਾ ਦਿਓ।
ਹੂੰ ਜੀ ਹੂੰ
ਪਾਰਟੀਆਂ ਜਿਹੜੀਆਂ ਨੇ ਨਾ, ਉਹ ਉਹਨਾਂ ਦੇ ਵਿੱਚ ਜਦੋਂ ਦੂਜੀ ਪਾਰਟੀ 'ਚ ਹੁੰਦਾ ਉਦੋਂ ਭ੍ਰਿਸ਼ਟਾਚਾਰੀ ਹੁੰਦਾ, ਜਦੋਂ ਆਪਣੀ ਪਾਰਟੀ ਦੇ ਵਿੱਚ ਹੈ ਤਾਂ ਫਿਰ ਉਹ ਆਪਣਾ ਬੰਦਾ ਹੈ।
ਹੂੰ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਅਸੀਂ punjab ਦੇ ਚਲੰਤ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਪਿਛਲੇ ਦਿਨੀ ਪ੍ਰਧਾਨ ਮੰਤਰੀ ਮੋਦੀ punjab ਦੀ ਫੇਰੀ ਤੇ ਆਉਂਦੇ ਨੇ ਤੇ ਸੋਲਾਂ ਸੌ ਕਰੋੜ ਰੁਪਏ ਦਾ ਵਿਸ਼ੇਸ਼ ਪੈਕੇਜ ਜਿਹੜਾ ਕਿਸਾਨਾਂ ਨੂੰ, punjab ਨੂੰ ਜਿਹੜੇ ਹੜ੍ਹ ਪੀੜਤ ਖੇਤਰ ਦੇ ਦੌਰਾਨ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਮੁਹੱਈਆ ਕਰਵਾਇਆ ਗਿਆ ਕੇਂਦਰ ਸਰਕਾਰ ਵੱਲੋਂ। ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਅਤੇ ਅੱਜ ਮਨਜਿੰਦਰ ਸਿੰਘ ਲਾਲਪੁਰਾ ਨੂੰ, ਜੋ ਕਿ ਖਡੂਰ ਸਾਹਿਬ ਤੋਂ ਐਮ ਐਲ ਏ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਉਸਮਾ ਪਿੰਡ ਜਿਹੜਾ ਮਾਮਲਾ ਹੋਇਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਪੂਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਹਾਜ਼ਰ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਇਹ ਸ਼ੁਕਰੀਆ।
ਸਰ, ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਦੂਜਾ, ਵੱਖ-ਵੱਖ ਵਿਰੋਧੀ ਪਾਰਟੀਆਂ ਦਾ ਇਸ ਤੇ ਕੀ ਜਿਹੜਾ ਵਿਸ਼ੇਸ਼ ਦੇਖਣੀ ਪਰਖਣੀ ਰਹੀ ਹੈ?
ਆ ਦੇਖੋ ਗੁਰਪਿਆਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਭਗ ਹੜ੍ਹਾਂ ਤੋਂ ਹੜ੍ਹ ਜਦ ਹੜ੍ਹਾਂ ਨੂੰ ਜਦੋਂ ਇੱਕ ਮਹੀਨਾ ਹੋਣ ਵਾਲਾ ਹੈਗਾ ਸੀਗਾ, ਸ਼ਾਇਦ ਉਨੱਤੀਵਾਂ ਦਿਨ ਸੀਗਾ ਕੱਲ੍ਹ, ਉਦੋਂ ਉਹ punjab 'ਚ ਆਏ ਅਤੇ ਹਿਮਾਚਲ ਔਰ punjab ਦੇ ਵਿੱਚ ਉਹਨਾਂ ਨੇ ਜਿੱਥੇ ਪੀੜਤ ਲੋਕਾਂ ਨੂੰ ਮਿਲੇ, ਉੱਥੇ ਜਿਹੜੀਆਂ
ਜੀ ਹੂੰ
ਸਰਕਾਰਾਂ ਦੇ, ਸੂਬਾ ਸਰਕਾਰਾਂ ਦੇ ਨੁਮਾਇੰਦੇ ਸੀਗੇ ਤੇ ਅਧਿਕਾਰੀਆਂ ਦੇ ਨਾਲ, ਹੋਰ ਏਜੰਸੀਆਂ ਦੇ ਨਾਲ, ਆਰਮੀ ਦੇ ਨਾਲ, ਐਨ ਡੀ ਆਰ ਐਫ ਦੇ ਨਾਲ ਮੁਲਾਕਾਤਾਂ ਕੀਤੀਆਂ ਤੇ ਪੂਰੀ ਤਰ੍ਹਾਂ ਉਹਨਾਂ ਨੇ ਹਾਲ ਚਾਲ ਜਾਣਨ ਦੀ ਕੋਸ਼ਿਸ਼ ਕੀਤੀ।
ਹੂੰ ਜੀ।
ਸੋ ਪੂਰਾ ਇੱਕ ਦਿਨ ਉਹਨਾਂ ਨੇ ਇਸ ਰੀਜਨ ਦੇ ਵਿੱਚ ਬਿਤਾਇਆ। ਇਸ ਦੌਰਾਨ ਉਹਨਾਂ ਨੇ ਹਿਮਾਚਲ ਨੂੰ ਪੰਦਰਾਂ ਸੌ ਕਰੋੜ ਰੁਪਈਆ ਔਰ punjab ਨੂੰ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਤੁਰੰਤ ਫੌਰੀ ਪੈਕੇਜ ਦਾ ਐਲਾਨ ਜਿਹੜਾ ਹੈ ਉਹ ਕੀਤਾ ਹੈ।
ਜੀ ਹੂੰ
punjab ਦੇ ਵਿੱਚ ਜਿਸ ਤਰੀਕ ਜਿਸ ਲੈਵਲ ਦੀ ਤਬਾਹੀ ਜਾਂ ਜਿਸ ਲੈਵਲ ਦਾ ਨੁਕਸਾਨ ਹੋਇਆ, ਉਸ ਨੂੰ ਦੇਖ ਕੇ ਜੋ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਤੇ ਉਸ ਨੂੰ ਲੈ ਕੇ punjab ਦੇ ਵਿੱਚ ਮੋਟੇ ਤੌਰ ਤੇ ਚਾਰ ਤਰ੍ਹਾਂ ਦਾ ਰਿਐਕਸ਼ਨ ਜਿਹੜਾ ਹੈ ਉਹ ਸਾਹਮਣੇ ਆਇਆ।
ਜੀ ਹੂੰ ਓਕੇ।
ਪਹਿਲਾ ਰਿਐਕਸ਼ਨ ਹੈ ਭਾਰਤੀ ਜਨਤਾ ਪਾਰਟੀ ਦਾ, ਜਿਹੜੀ ਕੇਂਦਰੀ ਸੱਤਾਧਾਰੀ ਹੈ।
ਹੂੰ
ਉਹਨਾਂ ਨੇ ਇਸ ਫੈਸਲੇ ਦਾ ਬਹੁਤ ਸਵਾਗਤ ਕੀਤਾ, ਕਿਹਾ ਜੀ ਇਹ ਕਮਾਲ ਕਰਤੀ, ਇਤਿਹਾਸਕ ਪੈਕੇਜ ਦੇ ਦਿੱਤਾ ਜੀ, ਇਹ ਕਰਤਾ ਜੀ, ਉਹ ਕਰਤਾ ਜੀ।
ਹੂੰ ਜੀ ਹੂੰ
ਉਹਨਾਂ ਨੇ ਕਿਹਾ ਜੀ ਇਹ ਇਕੱਲਾ ਸੋਲਾਂ ਸੌ ਕਰੋੜ ਦਾ ਪੈਕੇਜ ਨਹੀਂ, ਜਿਹੜਾ ਐਸ ਡੀ ਆਰ ਐਫ ਦਾ punjab ਦੇ ਖਾਤੇ ਦੇ ਵਿੱਚ ਬਾਰਾਂ ਹਜ਼ਾਰ ਹਜ਼ਾਰ ਕਰੋੜ ਰੁਪਏ ਦਾ ਪਿਆ, ਉਹ ਜੋੜ ਕੇ ਇਹ ਸਾਢੇ ਤੇਰਾਂ ਹਜ਼ਾਰ ਕਰੋੜ ਰੁਪਈਆ ਬਣ ਜਾਂਦਾ।
ਹੂੰ ਜੀ ਹੂੰ ਹੂੰ
ਤੇ ਇਸ ਤੋਂ ਵੀ ਅਗਾਂਹ ਜਾ ਕੇ ਜਿਹੜੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ, ਉਹਨਾਂ ਨੇ, ਸੁਭਾਸ਼ ਸ਼ਰਮਾ ਇਹਨਾਂ ਦੇ ਜਿਹੜੇ ਸੀਨੀਅਰ ਲੀਡਰ ਨੇ ਤੇ ਸੁਨੀਲ ਜਾਖੜ ਹੋਣਾ ਨੇ, ਇਹਨਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਦਲੀਲਾਂ ਦੇ ਕੇ ਇਹ ਜਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਇੱਕ ਬਹੁਤ ਵੱਡਾ ਪੈਕੇਜ ਹੈ ਔਰ ਇਹਦੇ ਨਾਲ ਜਿਹੜਾ punjab ਦਾ ਨੁਕਸਾਨ ਜਿਹੜਾ ਹੋਇਆ ਉਸ ਦੀ ਭਰਪਾਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ।
ਜੀ ਹੂੰ ਜਾਖੜ ਜੀ, ਬਿਲਕੁਲ। ਹੂੰ ਕੀਤੀ ਜੀ।
ਸੋ ਪਹਿਲੀ ਤਰ੍ਹਾਂ ਦਾ ਓਪੀਨੀਅਨ ਇਹ ਹੈ।
ਹੂੰ
ਦੂਜੀ ਤਰ੍ਹਾਂ ਦਾ ਓਪੀਨੀਅਨ ਆਮ ਆਦਮੀ ਪਾਰਟੀ ਦਾ ਹੈ, ਜਿਹੜੀ punjab punjab ਦੇ ਵਿੱਚ ਸੱਤਾਧਾਰੀ ਹੈ।
ਹੂੰ
ਉਹਨਾਂ ਨੇ ਕਿਹਾ ਕਿ ਇਹ ਇੱਕ ਤਰ੍ਹਾਂ ਦਾ punjab ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ।
ਹੂੰ
ਇਹ punjab ਦੇ ਜਿਹੜੇ ਜਿਹੜੀ ਭਰਪਾਈ ਹੈ ਉਹ ਤਾਂ ਕੀ ਹੋਣੀ ਸੀਗੀ, punjab ਸਰ punjab ਸਰਕਾਰ ਦਾ ਜਿਹੜਾ ਜਾਂ punjab ਦਾ ਜਿਹੜਾ ਪੈਸਾ ਸੈਂਟਰ ਕੋਲ ਸੱਠ ਹਜ਼ਾਰ ਕਰੋੜ ਰੁਪਈਆ ਪਿਆ ਸੀ, ਉਹ ਜਿਹੜਾ ਹੈ ਉਹ ਵਾਪਸ ਉਹ ਦਿੱਤਾ ਜਾਂਦਾ।
ਜੀ ਹੂੰ ਜੀ
ਇਸ ਦੇ ਨਾਲ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਏ ਦੀ ਸਰਕਾਰ ਨੇ ਤੁਰੰਤ ਮੰਗ ਕੀਤੀ ਸੀਗੀ, ਉਹ ਪੈਸਾ ਜੋੜ ਕੇ ਸੋ ਕਰੀਬ ਅੱਸੀ ਹਜ਼ਾਰ ਕਰੋੜ ਰੁਪਏ ਦੀ ਗੱਲ ਆਮ ਜਿਹੜੀ ਸਰਕਾਰ ਹੈ ਉਹ ਕਰ ਰਹੀ ਸੀਗੀ।
ਹੂੰ ਜੀ ਜੀ
ਔਰ ਇਹ ਵੀ ਕਿਹਾ ਗਿਆ ਕਿ punjab ਦੇ ਮੰਤਰੀ ਜਿਹੜੇ ਨੇ ਉਹਨਾਂ ਨੇ ਜਿਹੜੇ ਉਸ ਪ੍ਰਧਾਨ ਮੰਤਰੀ ਦੇ ਨਾਲ ਬੈਠਕ ਦੇ ਵਿੱਚ ਹਾਜ਼ਰ ਸੀ, ਉਹਨਾਂ ਨੇ ਉਹਨਾਂ ਨੂੰ ਉੱਠ ਕੇ ਬਹੁਤ ਹੀ ਨਿਮਰਤਾ ਦੇ ਨਾਲ ਕਿਹਾ ਕਿ ਪ੍ਰਧਾਨ ਮੰਤਰੀ ਜੀ, ਇਹ ਜਿਹੜਾ ਤੁਸੀਂ ਪੈਕੇਜ ਦਾ ਐਲਾਨ ਕਰ ਰਹੇ ਹੋ ਸੋਲਾਂ ਸੌ ਕਰੋੜ ਰੁਪਈਆ, ਇਹਦੇ ਨਾਲ punjab ਦਾ ਮਸਲਾ ਹੱਲ ਹੋਣ ਵਾਲਾ ਨਹੀਂ ਹੈ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਜੀ ਹੂੰ ਨਹੀਂ ਹੈ।
ਤੇ ਇਹ ਫਿਰ ਕੰਟਰੋਵਰਸੀ ਵੀ ਬਣੀ ਕਿ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਹਿੰਦੀ ਦੇ ਵਿੱਚ ਸਮਝ ਨਹੀਂ ਆਇਆ ਕਿ ਮੈਂ ਇਹ ਇਹ ਪੈ ਪੈਸੇ ਜਿਹੜੇ ਆ ਉਹ ਹੁਣ ਦਿੱਤੇ ਆ ਤੇ ਹੋਰ ਜਿਹੜੇ ਡਿਪਾਰਟਮੈਂਟ ਆ ਆਪਣੇ ਆਪਣੇ ਕੰਮ ਕਰਨਗੇ, ਜਿਵੇਂ ਜਿਹੜੇ ਲੋਕਾਂ ਦੇ ਘਰ ਢੱਠੇ ਨੇ ਉਹ
ਜੀ ਹੂੰ
ਪੀਐਮ ਆਵਾਸ ਯੋਜਨਾ ਦੇ ਤਹਿਤ ਬਣਨਗੇ ਤੇ ਜਿਹੜੀਆਂ ਸੜਕਾਂ ਟੁੱਟੀਆਂ ਉਹ ਉਹਨੂੰ ਨੈਸ਼ਨਲ ਹਾਈਵੇ ਅਥਾਰਟੀ ਬਣਾਏਗੀ।
ਜੀ। ਹੂੰ।
ਇਸ ਤਰ੍ਹਾਂ ਜਿਹੜੇ ਬੋਰ ਜਿਹੜੇ ਜਿਨ੍ਹਾਂ ਦੇ ਵਿੱਚ ਸਿਲਟ ਪੈ ਗਈ, ਖਰਾਬ ਹੋ ਗਏ, ਉਹਨਾਂ ਨੂੰ ਜਿਹੜਾ ਹੈ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ ਉਹ ਉਹ ਡੀਲ ਕਰੇਗਾ।
ਜੀ। ਹੂੰ।
ਸੋ ਜਿਹੜੇ ਧੁੱਸੀ ਬੰਨ੍ਹ ਟੁੱਟੇ ਆ ਉਹਨਾਂ ਦੀ ਜਿਹੜੀ ਮੁਰੰਮਤ ਦਾ ਕੰਮ ਹੈ ਉਹ ਇੱਕ ਵੱਖਰੀ ਏਜੰਸੀ ਡੀਲ ਕਰੇਗੀ।
ਜੀ। ਹੂੰ।
ਸੋ ਉਹਨਾਂ ਨੇ ਕਈ ਤਰ੍ਹਾਂ ਦਾ ਇੱਕ ਤਰ੍ਹਾਂ ਗਿਆਰਾਂ ਪੁਆਇੰਟ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਦੱਸੇ ਗਏ ਕਿ ਗਿਆਰਾਂ ਨੁਕਾਤੀ ਇਹ ਪੈਕੇਜ ਹੈਗਾ, ਪਰ ਪਰ ਆਮ ਆਦਮੀ ਪਾਰਟੀ ਦਾ ਦਾ ਇਹ ਕਹਿਣਾ ਹੈ ਕਿ ਇਹ ਪੈਕੇਜ ਬਿਲਕੁਲ ਨਾਕਾਫੀ ਹੈ, ਇਹ ਇਹਦੇ ਨਾਲ ਜਿਹੜੀ ਗੱਲ ਹੈ ਉਹ ਨਹੀਂ ਬਣਨ ਵਾਲੀ।
ਪੈਕੇਜ ਜੀ। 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 ਜੀ।
ਤੇ ਤੀਜੀ ਗੱਲ ਆਪਾਂ ਕਰਦੇ ਹਾਂ ਕਾਂਗਰਸ ਔਰ ਅਕਾਲੀ ਦਲ, ਸੁਖਬੀਰ ਬਾਦਲ ਔਰ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਜਿਸ ਤਰ੍ਹਾਂ ਦੀਆਂ ਸਟੇਟਮੈਂਟਸ ਆਈਆਂ, ਉਹਨਾਂ ਨੇ ਕਾਂਗਰਸ ਨੇ ਕਿਹਾ ਕਿ ਜੀ ਇਹ ਊਂਟ ਦੇ ਮੂੰਹ ਦੇ ਵਿੱਚ ਜੀਰਾ ਹੈ ਤੇ ਇਹ ਇੱਕ ਜਿਹੜਾ ਹੈ ਬਹੁਤ ਜਿਹੜਾ ਪੰਜਾਬ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਧੱਕਾ ਹੀ ਕੀਤਾ ਗਿਆ।
ਹੂੰ। ਜੀ। ਹੂੰ। ਹੂੰ। ਜੀ।
ਤੋ ਇਸੇ ਤਰ੍ਹਾਂ ਸੁਖਬੀਰ ਬਾਦਲ ਹੋਣਾ ਨੇ ਵੀ ਕਿਹਾ ਕਿ ਇਹ ਜਿਹੜਾ ਬੜਾ ਨਾਕਾਫੀ ਜਿਹੜਾ ਹੈ ਪੈਕੇਜ ਹੈ, ਇਸ ਤੋਂ ਕੋਈ ਬਹੁਤੀ ਆਸ ਪੰਜਾਬ ਵਾਸਤੇ ਨਹੀਂ ਬੱਝਦੀ।
ਜੀ। ਹੂੰ।
ਤੇ ਚੌਥਾ ਜਿਹੜਾ ਪੁਆਇੰਟ ਹੈ ਉਹ ਕਿਸਾਨ ਜਥੇਬੰਦੀਆਂ ਦਾ, ਮਜ਼ਦੂਰ ਜਥੇਬੰਦੀਆਂ ਦਾ ਔਰ ਹੋਰ ਜਿਹੜੀਆਂ ਜਨਤਕ ਸਮਾਜਿਕ ਜਥੇਬੰਦੀਆਂ ਦਾ, ਜਿਹੜੀਆਂ ਕਿ ਬਹੁਤ ਨੇੜਿਓਂ ਰਾਹਤ ਕਾਰਜਾਂ ਦੇ ਵਿੱਚ ਇਨਵੋਲਵ ਵੀ ਨੇ ਔਰ ਜਿਹੜੇ ਉਹਨਾਂ ਨੂੰ ਨੁਕਸਾਨ ਨੂੰ ਦੇਖ ਵੀ ਰਹੇ ਨੇ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਹੈ ਕਾਫੀ ਛੋਟਾ ਪੈਕੇਜ ਹੈ, ਕਿਉਂਕਿ ਨੁਕਸਾਨ ਜਿਹੜਾ ਹੈ ਉਹ ਬਹੁਤ ਵੱਡਾ ਹੈ।
ਜੀ। ਹੂੰ। ਜੀ। ਪੈਕੇਜ ਬਿਲਕੁਲ। ਜੀ।
ਉਹ ਦਲੀਲ ਦਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਖੁਦ ਪੰਜਾਬ ਦੇ ਲੀਡਰ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਪੰਜਾਹ ਹਜ਼ਾਰ ਪਰ ਕਿੱਲੇ ਦਾ ਪੈਕੇਜ ਦਿਓ, ਤੇ ਪੰਜਾਬ ਜਿਹੜਾ ਹੈ ਪੰਜਾਬ ਸਰਕਾਰ ਨੇ ਵੀਹ ਵੀਹ ਹਜ਼ਾਰ ਦਾ ਕਿੱਲੇ ਦਾ ਪੈਕੇਜ ਜਿਹੜਾ ਹੈ, ਏਕੜ ਦਾ ਪੈਕੇਜ ਜਿਹੜਾ ਹੈ ਉਹ ਦੇਣ ਦਾ ਐਲਾਨ ਕੀਤਾ ਹੋਇਆ।
ਹੂੰ। ਬਿਲਕੁਲ। ਦੇਣ ਦਾ ਐਲਾਨ ਕੀਤਾ ਜੀ।
ਸੋ ਉਹਨਾਂ ਦਾ ਉਹਨਾਂ ਦੀ ਦਲੀਲ ਹੈ ਕਿ ਜਿਹੜਾ ਸੱਤਰ ਹਜ਼ਾਰ ਰੁਪਏ ਪਰ ਏਕੜ ਦੇ ਹਿਸਾਬ ਦੇ ਨਾਲ ਇਹ ਮੁਆਵਜ਼ਾ ਜਿਹੜਾ ਹੈ ਕਿਸਾਨਾਂ ਨੂੰ ਮਿਲਣਾ ਚਾਹੀਦਾ।
ਹੂੰ। ਜੀ।
ਇਸ ਦੇ ਨਾਲ ਨਾਲ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਨੇ ਜਾਂ ਹੋਰ ਜਿਹੜੀਆਂ ਜਨਤਕ ਜਥੇਬੰਦੀਆਂ ਨੇ, ਉਹਨਾਂ ਦਾ ਕਹਿਣਾ ਕਿ ਜਿਹੜੇ ਆਮ ਲੋਕ, ਜਿਹੜੇ ਬੇਜ਼ਮੀਨੇ ਕਿਸਾਨ ਹੈ ਜਾਂ ਦਿਹਾੜੀਦਾਰ ਮਜ਼ਦੂਰ ਹੈ, ਉਹਨਾਂ ਦਾ ਜਾਂ ਗਰੀਬ ਦਲਿਤ ਜਿਹੜੇ ਲੋਕ ਨੇ
ਬਿਲਕੁਲ। ਉਹਨਾਂ ਦੇ ਘਰ ਢਾਏ ਗਏ, ਬਿਲਕੁਲ।
ਜਿਨ੍ਹਾਂ ਦੀ ਰੋਜੀ ਰੋਟੀ ਖੁੱਸ ਗਈ ਹੈ, ਉਹਨਾਂ ਉਹਨਾਂ ਦਾ ਉਹਨਾਂ ਨੂੰ ਫੌਰੀ ਜਿਹੜੀ ਹੈ ਮਦਦ ਜਿਹੜੀ ਹੈ ਉਹ ਦੇਣ ਦੀ ਲੋੜ ਸੀਗੀ।
ਜੀ। ਜੀ।
ਸੋ ਇਹ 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 ਚਾਰ ਤਰ੍ਹਾਂ ਦੇ ਜਿਹੜੇ ਹੈ ਰਿਐਕਸ਼ਨ ਆਏ ਹੈ। ਸੋ ਮੈਨੂੰ ਲੱਗਦਾ ਕਿ ਇਹਦੇ 'ਚ ਜਿਹੜਾ ਪੰਜਾਬ ਦੀਆਂ ਜਿਹੜੀਆਂ ਧਿਰਾਂ ਹੈ ਉਹਨਾਂ ਨੂੰ ਜਿਹੜਾ ਹੈ ਇਕਜੁੱਟ ਜਿਸ ਤਰ੍ਹਾਂ ਦਿਖਣਾ ਚਾਹੀਦਾ ਸੀ ਉਹ ਨਹੀਂ ਦਿਖ ਰਹੀਆਂ।
ਹੂੰ।
ਹਰੇਕ ਦਾ ਆਪਣਾ ਆਪਣਾ ਆਲਾਪ ਹੈ, ਆਪਣਾ ਆਪਣਾ ਰਾਗ ਹੈ।
ਜੀ ਅੱਛਾ ਲਾਲੀ ਜੀ, ਹਰਪਾਲ ਚੀਮਾ ਜੀ ਨੇ ਅੱਜ ਇੱਕ ਸਟੇਟਮੈਂਟ ਦਿੱਤੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ ਹਿੰਦੀ ਵਾਲਾ ਬਿਆਨ ਦੇ ਕੇ punjab ਤੇ ਪੰਜਾਬੀਅਤ ਦਾ ਅਪਮਾਨ ਕੀਤਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ। ਹਾਂ, ਦੇਖੋ, ਇਹ ਇਹ ਕਈ ਜਿਹੜੀ ਹੈ ਕਈ ਲੀਡਰਸ ਵੱਲੋਂ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਗਏ ਹੈ।
ਜੀ ਹੂੰ
ਅਮਨ ਅਰੋੜਾ ਨੇ ਵੀ ਇਸ ਤਰ੍ਹਾਂ ਦੀ ਸਟੇਟਮੈਂਟ ਦਿੱਤੀ ਹੈ ਤੇ ਹੁਣ ਚੀਮਾ ਹੁਣ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ।
ਜੀ ਹੂੰ
ਪਰ ਇਹਦਾ ਇਹਦਾ ਜਿਹੜਾ ਸਪਸ਼ਟੀਕਰਨ ਹੈ ਬੀਜੇਪੀ ਵੱਲੋਂ, ਉਹ ਰਵਨੀਤ ਬਿੱਟੂ ਹੁਣਾਂ ਨੇ ਦਿੱਤਾ।
ਹੂੰ ਜੀ।
ਉਹਨਾਂ ਨੇ ਕਿਹਾ ਕਿ ਉਹ ਰਵਨੀਤ ਬਿੱਟੂ ਕਿਉਂਕਿ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀਗੇ ਤੇ ਉਹਨਾਂ ਉਹਨਾਂ ਨੇ ਕਿਹਾ ਕਿ ਇਹ ਜਿਸ ਤਰੀਕੇ ਦੇ ਨਾਲ ਇਸ ਗੱਲ ਨੂੰ ਬਣਾਇਆ ਜਾ ਰਿਹਾ ਹੈ ਤੇ ਉਸ ਤਰੀਕੇ ਦੀ ਇਹ ਗੱਲ ਜਿਹੜੀ ਹੈ ਨਹੀਂ ਹੈ।
ਹਾਜ਼ਰ ਸੀ, ਬਿਲਕੁਲ। ਨਹੀਂ ਹੈ ਜੀ।
ਪ੍ਰਧਾਨ ਮੰਤਰੀ ਨੇ ਵੀ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ punjab ਦੇ ਮਿਨਿਸਟਰ ਨੇ ਉਹਨਾਂ ਨੂੰ ਬੜੀ ਨਿਮਰਤਾ ਦੇ ਨਾਲ ਬੜੀ ਉਹਦੇ ਬੜੀ ਨਿਮਰਤਾ ਦੇ ਨਾਲ ਉਹਨਾਂ ਨੂੰ ਹੱਥ ਜੋੜ ਕੇ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਪ੍ਰਧਾਨ ਮੰਤਰੀ ਜੀ, ਇਹ ਜਿਸ ਤਰ੍ਹਾਂ ਦਾ ਤੁਸੀਂ ਜਿੰਨਾ ਤੁਸੀਂ ਪੈਕੇਜ ਦੇ ਰਹੇ ਹੋ, ਉਸ ਪੈਕੇਜ ਦਾ ਜਿਹੜਾ ਹੈ ਉਹ punjab ਦਾ ਭਲਾ ਨਹੀਂ ਹੋਣ ਵਾਲਾ ਉਹਦੇ ਨਾਲ।
ਹੂੰ ਜੀ ਹੂੰ
ਤੇ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਵੀ ਉਸੇ ਟੋਨ ਦੇ ਵਿੱਚ, ਉਸੇ ਭਾਸ਼ਾ ਦੇ ਵਿੱਚ, ਉਸੇ ਤਰ੍ਹਾਂ ਉਹਨਾਂ ਨੂੰ ਸਮਝਾਇਆ ਔਰ ਕਿਹਾ ਕਿ ਵੀ ਮੈਂ ਤੁਹਾਨੂੰ ਹਿੰਦੀ 'ਚ ਸਾਰੀ ਗੱਲ ਸਮਝਾਈ, ਸ਼ਾਇਦ ਤੁਹਾਨੂੰ ਪੂਰੀ ਤਰ੍ਹਾਂ ਸ਼ਾਇਦ ਤੁਸੀਂ ਸਮਝੀ ਨਹੀਂ ਕਿ ਇਹ ਇੱਕ ਫੌਰੀ ਐਲਾਨ ਹੈ।
ਸਮਝਾਇਆ। ਜੀ
ਜਿਵੇਂ ਜਿਵੇਂ ਸਰਵੇ ਹੁੰਦੇ ਜਾਣਗੇ, ਜਿਵੇਂ ਜਿਵੇਂ ਹੋਰ ਏਜੰਸੀਆਂ ਸਰਵੇ ਕਰ ਰਹੀਆਂ ਨੇ, ਜਿਵੇਂ ਜਿਵੇਂ ਲੋੜ ਹੋਏਗੀ ਹੋਰ ਪੈਸਾ ਆਏਗਾ। ਸੋ ਉਹਨਾਂ ਵੱਲੋਂ ਇਸ ਤਰ੍ਹਾਂ ਕਿਹਾ ਗਿਆ।
ਜੀ।
ਪਰ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਜਦੋਂ ਤੁਸੀਂ ਇੱਕ ਧਿਰ ਗੱਲ ਕਹਿ ਰਹੀ ਹੈ ਤੇ ਦੂਜੀ ਧਿਰ ਕਹਿ ਰਹੀ ਹੈ, ਪੋਲੀਟੀਕਲੀ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ ਉਹ ਜਿਹੜੀਆਂ ਹੈ ਬੜੀਆਂ ਅਜੀਬ ਹੋ ਜਾਂਦੀਆਂ।
ਜੀ
ਤੁਸੀਂ ਮੈਂ ਇੱਕ ਤੁਹਾਨੂੰ ਇੱਕ ਬੜੀ ਗੱਲ ਸੁਣਾਉਣਾ ਕਿ ਅਕਾਲੀ ਬੀਜੇਪੀ ਦਾ ਗੱਠਜੋੜ ਸੀਗਾ ਤੇ ਪ੍ਰਧਾਨ ਮੰਤਰੀ ਮਾਲਵੇ ਦੇ ਵਿੱਚ ਰੈਲੀ ਕਰ ਰਹੇ ਸੀ ਤੇ ਸ਼ਾਇਦ ਬਠਿੰਡੇ ਦੇ ਵਿੱਚ ਹੀ ਰੈਲੀ ਸੀਗੀ, ਹਰਸਿਮਰਤ ਕੌਰ ਬਾਦਲ ਉਹਨਾਂ ਦਾ ਪ੍ਰਚਾਰ ਕਰ ਰਹੇ ਸੀਗੇ।
ਜੀ ਹੂੰ ਬਿਲਕੁਲ। ਹੂੰ
ਤੇ ਪ੍ਰਧਾਨ ਮੰਤਰੀ ਨੇ ਉਦੋਂ ਕਿਹਾ ਕਿ ਅਸੀਂ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਹੈ ਉਹਨੂੰ ਮੋੜ ਕੇ ਅਸੀਂ ਲਿਆਵਾਂਗੇ ਤੇ punjab ਨੂੰ ਦੇਵਾਂਗੇ।
ਜੀ।
ਤੇ ਜਦੋਂ ਉਹ ਰੈਲੀ ਖਤਮ ਹੋਈ ਤੇ ਸੁਖਬੀਰ ਬਾਦਲ ਹੋਣਾ ਨੇ ਉਹਨਾਂ ਨੂੰ ਪੁੱਛ ਲਿਆ ਕਿ ਪ੍ਰਧਾਨ ਮੰਤਰੀ ਜੀ, ਇਹ ਪੋਸੀਬਲ ਹੈਗਾ?
ਹੂੰ
ਤੇ ਉਹਨਾਂ ਨੇ ਕਿਉਂ ਉਹਨਾਂ ਨੇ ਇਸ ਤਰ੍ਹਾਂ ਇਸ਼ਾਰਾ ਕੀਤਾ ਕਿ ਕਿਉਂ ਪੋਸੀਬਲ ਨਹੀਂ ਹੈ, ਅਸੀਂ ਕਰਾਂਗੇ।
ਹੂੰ ਹੂੰ
ਸੋ ਜਦੋਂ ਇਹ ਫੁਟੇਜ ਜਿਹੜੀ ਹੈ ਉਹ ਮੀਡੀਆ ਦੇ ਵਿੱਚ ਆਈ ਤੇ ਗੱਲਬਾਤ ਜਿਹੜੀ ਹੈ ਪੂਰੀ ਨਹੀਂ ਆਈ ਤੇ ਉਹ ਬਹੁਤ ਵੱਡਾ ਇੱਕ ਵਿਵਾਦ ਬਣ ਗਿਆ ਜੀ।
ਹੂੰ ਜੀ
ਸੁਖਬੀਰ ਬਾਦਲ ਨੂੰ ਸਨੱਬ ਕਰਤਾ ਜੀ ਪ੍ਰਧਾਨ ਮੰਤਰੀ ਨੇ, ਮੋਦੀ ਸਾਹਿਬ ਨੇ ਇਹ ਕਹਿਤਾ, ਉਹ ਕਹਿਤਾ, ਮੀਡੀਆ ਦੇ ਵਿੱਚ ਪੂਰੀਆਂ ਖਬਰਾਂ ਫੈਲ ਗਈਆਂ।
ਜੀ ਬਿਲਕੁਲ। ਹੂੰ
ਪਰ ਜਦੋਂ ਬਾਅਦ ਚ ਗੱਲ ਸਾਹਮਣੇ ਆਈ ਉਦੋਂ ਇਹ ਗੱਲ ਨਿਕਲੀ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕਿਉਂ ਪੋਸੀਬਲ ਨਹੀਂ ਹੈ।
ਜੀ
ਸੋ ਉਹਨਾਂ ਦੇ ਇਸ਼ਾਰੇ ਨੂੰ ਹੀ ਸਮਝ ਕੇ ਜਿਹੜੀ ਇਹ ਗੱਲ ਹੋਈ ਹੈ।
ਬਿਲਕੁਲ।
ਸੋ ਇਹ ਗੱਲ ਜਿਹੜੀ ਦੋਵਾਂ ਧਿਰਾਂ ਦੀ ਗੱਲ ਹੋਈ ਹੈ, ਇਹ ਗੱਲ ਇੱਕ ਲਿਮਟਿਡ ਲੋਕਾਂ ਦੀ ਮੀਟਿੰਗ ਦੇ ਵਿੱਚ ਹੋਈ ਹੈ।
ਹੂੰ
ਸੋ ਆਪਣੀਆਂ ਆਪਣੀਆਂ ਦਲੀਲਾਂ ਨੇ।
ਜੀ
ਸੋ ਇਹਦੇ ਬਾਰੇ ਕੁਝ ਜਿਹੜਾ ਅਸੀਂ ਜਿਹੜੀ ਗੱਲਬਾਤ ਕਹਿ ਸਕਦੇ ਹਾਂ, ਉਹ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਕਹਿ ਸਕਦੇ
ਹੂੰ ਜੀ। ਅੱਛਾ ਲਾਲੀ ਜੀ, ਤੁਸੀਂ ਵੀ ਸੀਨੀਅਰ ਪੱਤਰਕਾਰ ਹੋ, ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਜਿਵੇਂ ਕੇਂਦਰ ਦਾ ਪੰਜਾਬ ਨੂੰ ਲੈ ਕੇ ਰਵੱਈਆ ਰਿਹਾ ਅਭੀ ਉਹਨਾਂ ਦੇ ਫੰਡ ਰੋਕ ਲਏ ਜਾਂਦੇ ਨੇ ਪੰਜਾਬ ਦੇ, ਤੁਹਾਨੂੰ ਲੱਗਦਾ ਵੀ ਬਾਅਦ 'ਚ ਵੀ ਕੋਈ ਰਾਹਤ ਫੰਡ ਹੋਰ ਪੈਕੇਜ ਕੇਂਦਰ ਗੌਰਮੈਂਟ ਵੱਲੋਂ ਦਿੱਤੇ ਜਾਣਗੇ, ਜਾਂ ਬਸ ਇੱਥੇ ਸੋਲਾਂ ਸੌ ਕਰੋੜ ਰੁਪਏ ਦੇ ਕੇ ਵੀ ਹੁਣ ਮੋਦੀ ਸਾਹਿਬ ਮੈਨੂੰ ਨਹੀਂ ਲੱਗਦਾ ਵੀ ਉਹ ਕੁਝ ਪੰਜਾਬ ਨੂੰ ਰਾਹਤ ਹੋਰ ਮੁਹੱਈਆ ਕਰਵਾਉਣਗੇ?
ਹਾਂ। ਦੇਖੋ, ਇਸ ਤਰ੍ਹਾਂ ਅਸੀਂ ਪੱਕੇ ਤੌਰ ਤੇ ਤਾਂ ਕੁਝ ਨਹੀਂ ਕਹਿ ਸਕਦੇ ਕਿ ਜੀ ਇਸ ਤਰ੍ਹਾਂ ਹੋਏਗਾ ਜਾਂ ਨਹੀਂ ਹੋ, ਇਹ ਸਾਰੀਆਂ ਸਪੈਕੂਲੇਸ਼ਨਸ ਹੁੰਦੀਆਂ।
ਜੀ ਹੂੰ ਜੀ
ਪੋਲੀਟੀਕਲ ਲੀਡਰ ਤਾਂ ਇਹ ਕਹਿ ਸਕਦੇ ਆ, ਪਰ ਬਤੌਰ ਜਰਨਲਿਸਟ ਅਸੀਂ ਇਹ ਗੱਲ ਨਹੀਂ ਕਹਿ ਸਕਦੇ ਕਿ ਪ੍ਰਧਾਨ ਮੰਤਰੀ ਜੀ ਜਿਸ ਤਰ੍ਹਾਂ ਕਹਿ ਰਹੇ ਆ ਜਾਂ ਬੀਜੇਪੀ ਦੇ ਲੀਡਰ ਜਿਸ ਤਰ੍ਹਾਂ ਕਲੇਮ ਕਰ ਰਹੇ ਆ, ਉਸ ਤੋਂ ਮਤਲਬ ਨਹੀਂ ਲੱਗਦਾ ਕਿ ਵੀ ਪੈਸਾ ਨਹੀਂ ਆਏਗਾ, ਜਾਂ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਜਾਂ ਪੰਜਾਬ ਦੀਆਂ ਦੂਜੀਆਂ ਧਿਰਾਂ ਕਹਿ ਰਹੀਆਂ ਨੇ ਕਿ ਪੈਸਾ ਨਹੀਂ ਆਏਗਾ, ਉਹ ਵੀ ਅਸੀਂ ਗੱਲ ਉਹਨਾਂ ਦੀ, ਕਿਉਂਕਿ ਇਹ ਪੋਲੀਟੀਕਲ ਸਟੇਟਮੈਂਟਸ ਨੇ, ਪੋਲੀਟੀਕਲ ਗੱਲਬਾਤ ਹੁੰਦੀ ਹੈ।
ਬਿਲਕੁਲ। ਹੂੰ ਹੂੰ ਜੀ ਹੂੰ ਜੀ ਹੂੰ ਬਿਲਕੁਲ। ਰਾਈਟ।
ਵੈਸੇ ਚਰਨਜੀਤ ਸਿੰਘ ਚੰਨੀ ਜਿਹੜੇ ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਪ੍ਰਧਾਨ ਮੰਤਰੀ ਦੇ ਜਿਹੜੇ ਪੈਕੇਜ ਐਲਾਨ ਹੈ ਉਹਨਾਂ ਨੂੰ ਲੈ ਕੇ ਇੱਕ ਬੜੀ ਕਰਾਰੀ ਟਿੱਪਣੀ ਕੀਤੀ ਸੀ, ਤੇ ਉਹਨਾਂ ਨੇ ਕਿਹਾ ਸੀ, ਸ਼ਾਇਦ ਜਗਦੰਬਾ ਪਾਲ ਜਿਹੜੇ ਨੇ ਸੀਨੀਅਰ, ਬੜੇ ਸੀਨੀਅਰ ਲੀਡਰ ਨੇ ਬਿਹਾਰ ਤੋਂ, ਉਹ ਹਾਊਸ ਦੀ ਕਾਰਵਾਈ ਚਲਾ ਰਹੇ ਸੀਗੇ ਤੇ ਚੰਨੀ ਸਾਹਿਬ ਆਪਣਾ ਆਪਣੀ ਬਜਟ ਤੇ ਸ਼ਾਇਦ ਬੋਲ ਰਹੇ ਸੀਗੇ ਕਿ ਇਹਨਾਂ ਦੇ ਬਿਆਨ ਇਸ ਤਰ੍ਹਾਂ ਹੁੰਦੇ ਆ ਕਿ ਉਹਨਾਂ ਨੇ ਕਿਹਾ ਕਿ ਮੋਦੀ ਜੀ ਨੇ ਬੋਲਦੇ ਕਿਹਾ ਕਿਤਨਾ ਦੂੰ, ਸੱਠ ਹਜ਼ਾਰ ਦੇ ਦੂੰ,
ਹੂੰ ਹੂੰ ਓਕੇ। ਹੂੰ ਜੀ ਹੂੰ ਸਟੇਟਮੈਂਟ ਜੀ। ਹੂੰ ਜੀ ਬਿਲਕੁਲ।
ਹੈ ਨਾ। ਫਿਰ ਥੋੜੀ ਦੇਰ ਕਹਿੰਦੇ ਨਹੀਂ, ਔਰ ਖੁਦ ਹੀ ਬੋਲਤੇ ਹੈ ਮੋਦੀ ਸਾਹਿਬ, ਕਹਿੰਦਾ ਖੁਦ ਹੀ ਮੋਦੀ ਸਾਹਿਬ ਨੇ ਖੁਦ ਹੀ ਕਿਹਾ ਅੱਸੀ ਦੇ ਦੂੰ, ਇੱਕ ਲੱਖ ਕਰੋੜ ਦੇ ਦੂੰ, ਚੱਲ ਇੱਕ ਲੱਖ ਪਚਾਸ ਹਜ਼ਾਰ ਕਰੋੜ ਦਿਆ ਜਾਂ ਇੱਕ ਲੱਖ ਪੱਚੀ ਹਜ਼ਾਰ ਕਰੋੜ ਆ, ਮੈਨੂੰ ਐਗਜ਼ੈਕਟ ਫਿਗਰ ਯਾਦ ਨਹੀਂ ਕਿ ਉਹ ਕਿੱਥੇ ਰੁਕੇ ਸੀਗੇ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਚੰਨੀ ਸਾਹਿਬ ਨੇ ਇਹ ਰੈਫਰੈਂਸ ਦਿੱਤਾ ਸੀ ਤੇ ਉਹਨਾਂ ਨੇ ਉਲਟਾ ਉਹਨਾਂ ਨੂੰ ਜਿਹੜੇ ਚੇਅਰ ਚਲਾ ਰਹੇ ਸੀਗੇ ਸਪੀਕਰ ਉਦੋਂ ਪੀਠਾਸੀਨ ਸੀਗੇ, ਉਹਨਾਂ ਨੂੰ ਸਵਾਲ ਕੀਤਾ ਸੀ ਕਿ ਕਿ ਬਿਹਾਰ ਨੂੰ ਪੈਸਾ ਮਿਲ ਗਿਆ।
ਜੀ ਹੂੰ ਬਿਲਕੁਲ। ਜੀ
ਸੋ ਇਹ ਜਿਹੜੇ ਐਲਾਨ ਹੁੰਦੇ ਨੇ, ਪੋਲੀਟੀਕਲ ਐਲਾਨ ਹੁੰਦੇ ਨੇ, ਇਹਨਾਂ ਬਾਰੇ ਜਿਹੜਾ ਹੈ ਕਿਹਾ ਕੁਝ ਨਹੀਂ ਜਾ ਸਕਦਾ ਕਿ ਜਿੰਨਾ ਦਿੱਤਾ ਗਿਆ ਹੋਰ ਆਏਗਾ ਜਾਂ ਨਹੀਂ ਆਏਗਾ।
ਹੂੰ ਬਿਲਕੁਲ।
ਆਉਣ ਦੀ ਇੱਕ ਇੱਕ ਆਸ ਜ਼ਰੂਰ ਲੱਗਦੀ ਹੈ ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ ਤੇ ਭਾਰਤੀ ਜਨਤਾ ਪਾਰਟੀ ਦੇ ਲਈ ਇਹ ਕਾਫੀ ਅਹਿਮ ਹੈ।
ਜੀ। ਇਲੈਕਸ਼ਨ ਜੀ। ਹੂੰ ਬਿਲਕੁਲ।
ਉਹ ਕਾਫੀ ਦੂਜੀਆਂ ਪਾਰਟੀਆਂ ਤੋਂ ਲੀਡਰਾਂ ਨੂੰ ਸ਼ਾਮਲ ਕਰਵਾ ਰਹੇ ਨੇ, ਪੰਜਾਬ ਦੇ ਹਿਸਾਬ ਦੇ ਨਾਲ ਸਟ੍ਰੈਟਜੀ ਬਣਾ ਰਹੇ ਨੇ, ਤੇ ਖਾਸ ਕਰਕੇ ਜਿਹੜਾ ਕਿਤਾਬਚੇ ਤੱਕ ਛਪਾਏ ਛਪਾ ਕੇ ਕੇਂਦਰ ਸਰਕਾਰ ਨੇ ਔਰ ਬੀਜੇਪੀ ਨੇ ਵੰਡੇ ਕਿ ਮੋਦੀ ਸਰਕਾਰ ਨੇ ਸਿੱਖਾਂ ਵਾਸਤੇ ਕਿਹੜੇ ਕਿਹੜੇ ਕੰਮ ਕੀਤੇ, ਸਿੱਖ ਕਮਿਊਨਿਟੀ ਨੂੰ ਖੁਸ਼ ਕਰਨ ਦੇ ਕਿਹੜੇ ਕਿਹੜੀਆਂ ਸਮੱਸਿਆਵਾਂ ਨੂੰ ਹੱਲ ਕੀਤਾ ਹੈ।
ਹੂੰ ਜੀ। ਹੂੰ ਜੀ ਬਿਲਕੁਲ। ਹੂੰ ਜੀ
ਸੋ ਇਸ ਤਰ੍ਹਾਂ ਦੇ ਕਾਫੀ ਵੱਡੇ ਲੈਵਲ ਤੇ ਪ੍ਰਚਾਰ ਜਿਹੜੀ ਹੈ ਬੀਜੇਪੀ ਵੀ ਕਰਦੀ ਰਹੀ ਹੈ, ਮੋਦੀ ਸਰਕਾਰ ਵੀ ਕਰਦੀ ਰਹੀ ਹੈ।
ਜੀ ਮੋਦੀ ਸਰਕਾਰ ਜੀ।
ਔਰ ਇਸ ਤੋਂ ਲੱਗਦਾ ਹੈ ਕਿ ਜਿਹੜਾ ਚੋਣਾਂ ਜਿਹੜੀਆਂ ਕਿਉਂਕਿ ਪੰਜਾਬ ਦੇ ਵਿੱਚ ਹੋਣਗੀਆਂ ਤੇ ਬੀਜੇਪੀ ਨੂੰ ਜੇ ਬੀਜੇਪੀ ਨੇ ਆਪਣੇ ਜਿਹੜੀ ਹੈ ਪੂਰਾ ਆਪਣਾ ਟਮਟਮਾ ਕਾਇਮ ਕਰਨਾ ਹੈ ਤਾਂ ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਇਹ ਕੁਛ ਨਾ ਕੁਛ ਕਰਨਾ ਪਏਗਾ।
ਹੂੰ ਬਿਲਕੁਲ, ਤਾਂ ਦੇਣਾ ਪੈਣਾ ਫੰਡ, ਬਿਲਕੁਲ, ਕੁਛ ਨਾ ਕੁਛ। ਜੀ ਜੀ। ਅੱਛਾ, ਆਪਾਂ ਹੁਣ ਗੱਲ ਪੰਜਾਬ ਦੀ ਕਰੀਏ ਲਾਲੀ ਜੀ, ਪੰਜਾਬ ਦੀ ਸਿਆਸਤ ਬੜੀ ਗਰਮਾ ਚੁੱਕੀ ਹੈ, ਬੜਾ ਤਣਾਅਪੂਰਨ ਮਾਹੌਲ ਬਣਿਆ ਹੋਇਆ।
ਜੀ।
ਜਿਵੇਂ ਕਿ ਪਹਿਲਾਂ ਜਿਹੜੇ ਚਾਰ ਐਮ ਐਲ ਏ ਤੇ ਤਿੰਨ ਜਿਹੜੇ ਸਾਬਕਾ ਕੈਬਨਿਟ ਮਿਨਿਸਟਰਾਂ ਨੂੰ ਭ੍ਰਿਸ਼ਟਾਚਾਰ ਆਰੋਪਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਇਸੇ ਤਰ੍ਹਾਂ ਹੀ ਅੱਜ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਨੂੰ ਪੰਜਾਬ ਦੀ ਵਿਸ਼ੇਸ਼ ਅਦਾਲਤ ਵੱਲੋਂ ਜਿਹੜਾ ਗ੍ਰਿਫਤਾਰੀ ਦੇ ਹੁਕਮ ਦਿੱਤੇ ਗਏ ਨੇ ਵੀ ਉਸਮਾ ਪਿੰਡ ਕਾਂਡ ਦੇ ਵਿੱਚ ਉਹਨਾਂ ਨੇ ਉਸਮਾ ਪਿੰਡ ਦੇ ਵਿੱਚ ਇੱਕ ਕੁੜੀ ਨਾਲ ਛੇੜਛਾੜ ਕੀਤੀ ਸੀ। ਪੰਜਾਬ ਸਰਕਾਰ ਕਹਿੰਦੀ ਸੀ ਸਰਕਾਰ ਵਿੱਚ ਆਉਣ ਤੋਂ ਪਹਿਲਾਂ ਵੀ ਸਾਡਾ ਕੋਈ ਵੀ ਮੰਤਰੀ, ਸਾਡਾ ਕੋਈ ਵੀ ਐਮ ਐਲ ਏ ਭ੍ਰਿਸ਼ਟਾਚਾਰ ਨਹੀਂ ਕਰੂਗਾ, ਪਰ ਲਗਾਤਾਰ ਇਹੋ ਜਿਹੀ ਸਥਿਤੀ, ਲਗਾਤਾਰ ਐਮ ਐਲ ਏਆਂ ਦੀਆਂ ਗ੍ਰਿਫਤਾਰੀਆਂ, ਮੰਤਰੀਆਂ ਨੂੰ ਉਤਾਰੇ ਜਾਣਾ, ਤੁਸੀਂ ਕਿਵੇਂ ਦੇਖਦੇ ਹੋ? ਪੰਜਾਬ ਦਾ ਕਿਵੇਂ ਦਾ ਮਾਹੌਲ ਬਣਦਾ ਜਾ ਰਿਹਾ ਹੈ?
ਦੇਖੋ, ਇਹ ਦੋ ਦੋ ਤਿੰਨ ਐਂਗਲ ਤੋਂ ਸਮਝਣ ਦੀ ਗੱਲ ਹੈ।
ਜੀ।
ਪਹਿਲੀ ਗੱਲ ਤਾਂ ਜਿਹੜਾ ਇਹ ਤਾਜ਼ਾ ਲਾਲਪੁਰਾ ਸਾਹਿਬ ਵਾਲਾ ਮਾਮਲਾ ਹੈ, ਇਹ ਛੇੜਛਾੜ ਦਾ ਮਾਮਲਾ ਹੈ ਤੇ ਇਹਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਨਾਲ ਉਸ ਤਰੀਕੇ ਦੇ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ, ਉਸ ਲੜੀ ਦੇ ਵਿੱਚ ਇਸ ਨੂੰ ਸ਼ਾਮਲ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਇਹ ਦੋ ਹਜ਼ਾਰ ਤੇਰਾਂ ਦਾ ਕੇਸ ਹੈ ਔਰ ਕੋਰਟ ਦੇ ਡਿਸੀਜਨ ਦੇ ਉੱਤੇ ਇਹ ਗ੍ਰਿਫਤਾਰੀ ਹੋਈ ਹੈ।
ਹੂੰ ਜੀ, ਹੂੰ ਜੀ ਹੂੰ ਜੀ ਓਕੇ।
ਸੋ ਛੇੜਛਾੜ ਦਾ ਇਸ ਤਰ੍ਹਾਂ ਦਾ ਜਾਂ ਵਿਮਨ ਦੇ ਖਿਲਾਫ, ਔਰਤਾਂ ਦੇ ਖਿਲਾਫ ਜਿਹੜੇ ਜਿਹੜਾ ਜ਼ੁਲਮ ਹੁੰਦਾ ਹੈ ਜਾਂ ਔਰਤਾਂ ਦੇ ਖਿਲਾਫ ਜਿਹੜੇ ਅਪਰਾਧ ਹੁੰਦੇ ਆ, ਉਹਨਾਂ ਦੇ ਵਿੱਚ ਜੇਕਰ ਕੋਰਟ ਸਖਤ ਸਜ਼ਾਵਾਂ ਨਹੀਂ ਦਿੰਦੀ ਤਾਂ ਇਹ ਫਿਰ ਹੋਰ ਜ਼ਿਆਦਾ ਵੱਧਦੇ ਨੇ।
ਹੂੰ ਜੀ ਹੂੰ ਜੀ
ਸੋ ਮੈਨੂੰ ਲੱਗਦਾ ਕਿ ਪਹਿਲੀ ਗੱਲ ਤਾਂ ਇਸ ਪੰਜਾਬੀਆਂ ਨੂੰ ਇਸ ਤਰ੍ਹਾਂ ਕੋਰਟ ਦੇ ਇਸ ਫੈਸਲੇ ਦਾ ਸਵਾਗਤ ਕਰਨਾ ਚਾਹੀਦਾ ਕਿ ਜੇ ਭਾਵੇਂ ਦੇਰ ਨਾਲ ਹੀ ਸਹੀ, ਬਾਰਾਂ ਸਾਲ ਬਾਅਦ ਇਹ ਡਿਸੀਜਨ ਆਇਆ, ਤਾਂ ਜੇ ਇਹ ਡਿਸੀਜਨ ਹੋਇਆ, ਕਿਸੇ ਵੀ ਪਾਰਟੀ ਦਾ ਬੰਦਾ ਹੋਏ, ਕੋਈ ਵੀ ਬੰਦਾ ਹੋਏ, ਜੇ ਉਹਨੇ ਉਹਨੇ ਕ੍ਰਾਈਮ ਕੀਤਾ ਹੈ ਤੇ ਉਹਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ।
ਹੂੰ ਜੀ ਬਿਲਕੁਲ, ਹੂੰ ਮਿਲਣੀ ਚਾਹੀਦੀ ਹੈ ਜੀ।
ਦੂਜੀ ਗੱਲ ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰਸ ਦੀ ਗੱਲ ਕਰ ਰਹੇ ਹੋ, ਇਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੀ ਇੱਕ ਡਿਫਰੈਂਟ ਕਿਸਮ ਦੀ ਸਿਆਸਤ ਹੈ।
ਹੂੰ ਹੂੰ
ਇਹ ਸਿਆਸਤ ਜਿਹੜੀ ਹੈ ਉਹ ਮੈਸੇਜਸ ਦੀ ਸਿਆਸਤ ਹੈ, WhatsApp messages ਦੀ ਸਿਆਸਤ ਹੈ ਕਿ ਆਪਣੇ ਲੀਡਰ ਨੂੰ ਮੈਸੇਜ ਕਰੋ ਤੇ ਸੱਤਾ ਉਹਦੇ ਤੋਂ ਹਟਾ ਦਿਓ।
ਹੂੰ ਜੀ ਹੂੰ ਬਿਲਕੁਲ।
ਮੈਨੂੰ ਯਾਦ ਹੈ ਕਿ ਸੁੱਚਾ ਸਿੰਘ ਛੋਟੇਪੁਰ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸੀਗੇ, ਸਟੇਟ ਪ੍ਰਧਾਨ ਸੀਗੇ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਹੂੰ ਜੀ
ਉਹ ਬਹੁਤ ਵੱਡੇ ਲੈਵਲ ਤੇ ਬਹੁਤ ਜ਼ਬਰਦਸਤ ਉਹਨਾਂ ਨੇ ਗਰਾਊਂਡ ਤੇ ਕੰਮ ਕਰ ਰਹੇ ਸੀਗੇ, ਪਰ ਪਤਾ ਨਹੀਂ ਕਿਉਂ ਅਚਾਨਕ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਉਹਦੀ ਉਹਨਾਂ ਉਹਨਾਂ ਦਾ ਸਟਾਈਲ ਪਸੰਦ ਨਹੀਂ ਆਇਆ ਤੇ ਉਹਨਾਂ ਨੇ ਦੋਸ਼ ਲਾ ਕੇ, ਭ੍ਰਿਸ਼ਟਾਚਾਰ ਦੇ ਦੋਸ਼ ਲਾਏ, ਭ੍ਰਿਸ਼ਟਾਚਾਰ ਦੇ ਦੋਸ਼ ਲਾਏ ਤੇ ਉਹਨਾਂ ਨੂੰ ਪਾਰਟੀ ਤੋਂ ਹਟਾ ਦਿੱਤਾ।
ਹੂੰ ਜੀ ਹੂੰ ਉਲਾਂਭੇ ਕਰ ਦਿੱਤੇ। ਬਿਲਕੁਲ, ਹੂੰ ਹੂੰ ਜੀ।
ਨਾ ਉਹ ਦੋਸ਼ ਦੇ ਉੱਤੇ ਕੋਈ ਇਨਕੁਆਇਰੀ ਹੋਈ, ਨਾ ਸੁੱਚਾ ਸਿੰਘ ਛੋਟੇਪੁਰ ਨੂੰ ਬੁਲਾ ਕੇ ਉਹਨਾਂ ਦਾ ਪੱਖ ਪੁੱਛਿਆ ਗਿਆ, ਨਾ ਉਹਨਾਂ ਦੀ ਕੋਈ ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਹੋਈ, ਨਾ ਕੋਈ ਕੇਸ ਚਲਾਇਆ ਗਿਆ।
ਹੂੰ ਜੀ। ਹੂੰ ਜੀ।
ਬਸ ਪਾਰਟੀ ਨੇ ਕਿਹਾ ਤੇ ਉਹਨਾਂ ਨੂੰ ਬਾਹਰ ਕੱਢ ਦਿੱਤਾ।
ਜੀ।
ਇਸ ਤੋਂ ਬਾਅਦ ਜਦੋਂ ਸਰਕਾਰ ਬਣਦੀ ਹੈ, ਉਦੋਂ ਵਿਜੇ ਸਿੰਗਲਾ ਪਾਰਟੀ ਦੇ ਲੀਡਰ ਨੇ, ਮੁੱਖ ਮੰਤਰੀ ਖੁਦ ਵੀਡੀਓ ਤੇ ਕਹਿ ਰਹੇ ਨੇ ਕਿ ਮੇਰੇ ਮੇਰੇ ਕੋਲ ਵੀਡੀਓਜ਼ ਮੌਜੂਦ ਨੇ ਜੀ, ਮੇਰੇ ਭ੍ਰਿਸ਼ਟਾਚਾਰ ਹੋਇਆ ਹੈ ਜੀ, ਭ੍ਰਿਸ਼ਟਾਚਾਰ ਪੈਸੇ ਮੰਗੇ ਜਾ ਰਹੇ ਆ, ਮੈਂ ਕਦੇ ਬਰਦਾਸ਼ਤ ਨਹੀਂ ਕਰਾਂਗਾ।
ਹੂੰ ਬਿਲਕੁਲ। ਹੂੰ ਜੀ।
ਸੋ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਗਿਆ, ਉਹਨਾਂ ਨੂੰ ਮੰਤਰੀ ਮੰਡਲ ਚੋਂ ਕੱਢਿਆ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਗਿਆ।
ਹੂੰ ਜੀ।
ਪਰ ਉਹ ਮੁੱਖ ਮੰਤਰੀ ਦੇ ਪ੍ਰੋਗਰਾਮਾਂ 'ਚ ਸ਼ਾਮਲ ਹੁੰਦੇ ਸੀ, ਪਾਰਟੀ ਦੀਆਂ ਦੇ ਹਰ ਪ੍ਰੋਗਰਾਮ 'ਚ ਸ਼ਾਮਲ ਹੁੰਦੇ ਸੀ, ਤੇ ਹੁਣ ਵੀ ਸ਼ਾਮਲ ਹੁੰਦੇ ਨੇ।
ਹੂੰ ਜੀ। ਬਿਲਕੁਲ।
ਤੇ ਹੁਣ ਉਹਨਾਂ ਦੇ ਕੇਸ ਦਾ ਕੀ ਬਣਿਆ, ਉਹ ਵੀ ਕਿਸੇ ਨੂੰ ਕੁਝ ਪਤਾ ਨਹੀਂ ਹੈ।
ਹੂੰ ਪਤਾ ਨਹੀਂ, ਬਿਲਕੁਲ।
ਸੋ ਇਸੇ ਤਰ੍ਹਾਂ ਸਰਾਰੀ ਸਾਹਿਬ ਨੇ, ਉਹਨਾਂ ਦਾ ਇੱਕ ਮਾਮਲਾ ਸੀ ਇਸੇ ਤਰ੍ਹਾਂ ਦਾ।
ਹੂੰ ਹੂੰ
ਸੋ ਗਿਣਤੀ ਤੁਸੀਂ ਦੱਸ ਹੀ ਦਿੱਤੀ ਕਿ ਇੰਨੇ ਇੰਨੇ।
ਜੀ, ਬਿਲਕੁਲ।
ਸੋ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਜਿਹੜੀ ਇੱਕ ਬਦਲਾਅ ਦੀ ਗੱਲ ਕਹਿੰਦੇ ਸੀ ਕਿ ਸਾਰੇ ਦੁੱਧ ਧੋਤੇ ਆਮ ਆਦਮੀ ਪਾਰਟੀ 'ਚ ਆ ਗਏ ਤੇ ਸਾਰੇ ਦੁੱਧ ਧੋਤੇ ਹੋ ਗਏ, ਇਸ ਤਰ੍ਹਾਂ ਦਾ ਨਹੀਂ, ਬਿਲਕੁਲ ਨਹੀਂ ਹੈ।
ਹੂੰ ਬਿਲਕੁਲ। ਨਹੀਂ ਜੀ।
ਜਿਵੇਂ ਇੱਕ ਕੇਂਦਰੀ ਲੈਵਲ ਤੇ ਵੀ ਗੱਲ ਚੱਲਦੀ ਨਾ ਜੀ ਕਿ ਸ਼ਾਇਦ ਮੈਨੂੰ ਕੋਈ ਚੁਟਕਲਾ ਸੁਣਾ ਰਿਹਾ ਸੀਗਾ ਕਿ ਕੋਈ ਕਿਸੇ ਦੇ ਘਰ ਜਿਹੜੀ ਹੈ ਰੇਡ ਪੈ ਗਈ।
ਹੂੰ ਹੂੰ
ਹਾਂਜੀ, ਰੇਡ ਹੋਈ, ਹਿਮਾਚਲ ਦੀ ਗੱਲ ਹੈ, ਮੰਡੀ ਦੇ ਸ਼ਾਇਦ ਏਰੀਏ ਦੀ। ਉੱਥੇ ਰੇਡ ਹੋਈ ਤੇ ਕੇਂਦਰੀ ਏਜੰਸੀ ਨੇ ਰੇਡ ਕੀਤੀ, ਤੇ ਜਦੋਂ ਉਹ ਅੰਦਰ ਗਏ ਤੇ ਉੱਥੇ ਆਰ ਐਸ ਐਸ ਦੇ ਜਿਹੜੇ ਜਿਹੜੇ ਲੀਡਰ ਨੇ ਉਹਨਾਂ ਦੀਆਂ ਫੋਟੋਜ਼ ਲੱਗੀਆਂ ਹੋਈਆਂ ਸੀ।
ਜੀ।
ਤੇ ਉਹਨਾਂ ਨੇ ਪੁੱਛਿਆ ਤੁਸੀਂ ਆਰ ਐਸ ਐਸ ਦੇ ਹੋ?
ਹੂੰ ਜੀ, ਬਿਲਕੁਲ।
ਉਹਨੇ ਕਿਹਾ ਹਾਂਜੀ, ਅਸੀਂ ਬੀਜੇ ਸਾਡਾ ਆਰ ਐਸ ਐਸ ਦੇ ਨਾਲ ਸੰਬੰਧ ਹੈ।
ਹੂੰ
ਕਹਿੰਦੇ ਜੀ, ਉਹ ਕਹਿੰਦੇ ਵੀ ਚਾਹ ਪਿਲਾਓ, ਤੇ ਚਾਹ ਪੀ ਕੇ ਉਹ ਵਾਪਸ ਚਲੇ ਗਏ।
ਵਾਪਸ ਚਲੇ।
ਸੋ ਇਸੇ ਤਰ੍ਹਾਂ ਜਿਹੜੀ ਹੈ ਇੱਕ ਹੋਰ ਬੀਜੇਪੀ ਦੇ ਨਾਲ ਜਿਹੜੀ ਅਥੈਂਟੀਕੇਟਡ ਗੱਲ ਹੈ ਕਿ
ਹੂੰ ਜੀ।
ਮਹਾਰਾਸ਼ਟਰ ਦੇ ਬਹੁਤ ਵੱਡੇ ਲੀਡਰ ਨੇ ਸ਼ਰਦ ਪਵਾਰ, ਉਹਨਾਂ ਦਾ ਭਤੀਜਾ ਅਜੀਤ ਪਵਾਰ, ਉਹਨਾਂ ਦੇ ਉੱਤੇ ਬੀਜੇਪੀ ਜਿਹੜੀ ਸੀ ਉਹ ਬਹੁਤ ਬਹੁਤ ਵੱਡੇ ਵੱਡੇ ਦੋਸ਼ ਲਾਉਂਦੀ ਸੀ, ਬਹੁਤ ਵੱਡੇ ਵੱਡੇ ਸਕੈਂਡਲ ਕਰਨ ਦੀ ਦੋਸ਼ ਲਾਉਂਦੀ ਸੀ।
ਹੂੰ ਜੀ। ਅਜੀਤ ਪਵਾਰ। ਹੂੰ ਬਿਲਕੁਲ।
ਪਰ ਜਦੋਂ ਉੱਥੇ ਸਰਕਾਰ ਬਣਾਉਣੀ ਸੀ ਤੇ ਉਹਨੂੰ ਬੁਲਾ ਕੇ ਤੜਕੇ ਪੰਜ ਵਜੇ ਸਹੁੰ ਚੁਕਾਤੀ ਸੀ।
ਹੂੰ ਬਿਲਕੁਲ।
ਹਾਂਜੀ, ਸੋ ਇਹ ਪਾਰਟੀਆਂ ਜਿਹੜੀਆਂ ਨੇ ਨਾ, ਉਹ ਉਹਨਾਂ ਦੇ ਵਿੱਚ ਜਦੋਂ ਦੂਜੀ ਪਾਰਟੀ 'ਚ ਹੁੰਦਾ ਉਦੋਂ ਭ੍ਰਿਸ਼ਟਾਚਾਰੀ ਹੁੰਦਾ, ਜਦੋਂ ਆਪਣੀ ਪਾਰਟੀ ਦੇ ਵਿੱਚ ਹੈ ਤਾਂ ਫਿਰ ਉਹ ਆਪਣਾ ਬੰਦਾ ਹੈ।
ਹੂੰ ਜੀ, ਬਿਲਕੁਲ।
ਹਾਂਜੀ, ਸੋ ਇਹ ਇਹ ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਚੱਲਦੀ। ਪਰ ਇਸ ਇਹ ਜਿਹੜੀ ਘਟਨਾਕ੍ਰਮ ਚੱਲ ਰਿਹਾ, ਇਸ ਦੇ ਵਿੱਚ ਜਿਹੜੇ ਦੋ ਮਾਮਲੇ ਆ ਨਾ, ਉਹਨਾਂ ਦਾ ਮੈਂ ਜ਼ਰੂਰ ਜ਼ਿਕਰ ਕਰਨਾ ਚਾਹਾਂਗਾ।
ਹੂੰ ਹੂੰ ਜੀ।
ਇੱਕ ਪਠਾਨ ਮਾਜਰਾ ਸਾਹਿਬ ਦਾ, ਹਾਂਜੀ, ਤੇ ਦੂਜਾ ਰਮਨ ਅਰੋੜਾ ਦਾ।
ਜੀ ਬਿਲਕੁਲ। ਹੂੰ
ਇਹ ਦੋਨ ਦੋਨੋਂ ਜਿਹੜੇ ਨੇ, ਇਹ ਇਹਨਾਂ ਦੇ ਬਾਰੇ ਕਿਹਾ ਜਾਂਦਾ ਕਿ ਮੁੱਖ ਮੰਤਰੀ ਦੇ ਕਰੀਬੀ ਕਰੀਬੀ ਨੇ, ਤੇ ਇਹਨਾਂ ਦੇ ਉੱਤੇ ਕੇਸ ਚੱਲਣੇ ਤੇ ਇਹਨਾਂ ਦੇ ਉੱਤੇ ਇਹਨਾਂ ਦੀਆਂ ਗ੍ਰਿਫਤਾਰੀਆਂ ਹੋਣੀਆਂ, ਕੇਸ ਚੱਲਣੇ, ਇਹ ਜ਼ਰੂਰ ਕਿਤੇ ਨਾ ਕਿਤੇ ਸਵਾਲ ਖੜੇ ਕਰਦੇ ਨੇ ਕਿ ਇਸ ਪੋਲਿਟਿਕਸ ਦੇ ਪਿੱਛੇ ਕੀ ਹੈ।
ਕਰੀਬੀ ਨੇ, ਬਿਲਕੁਲ। ਹੂੰ ਜੀ। ਅੱਛਾ ਸਰ, ਤੁਸੀਂ ਵਿਧਾਇਕ ਪਠਾਨ ਮਾਜਰਾ ਦੀ ਗੱਲ ਕੀਤੀ ਆ, ਉਹਨਾਂ ਦੀਆਂ ਵੀ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ, ਉਹਨਾਂ ਤੇ ਵੀ ਜਿਹੜੇ ਪਰਚੇ ਦਰਜ ਕੀਤੇ ਗਏ ਨੇ ਤੇ ਉਹਨਾਂ ਦੀ ਵਾਈਫ ਆ ਜਿਹੜੀ ਪਤਨੀ ਆ, ਉਹਨਾਂ ਨੇ ਵੱਲੋਂ ਵੀ ਪਟੀਸ਼ਨ ਪਾਈ ਗਈ ਹੈ ਕੋਰਟ ਦੇ ਵਿੱਚ ਕਿ ਮੇਰੇ ਪਤੀ ਦੀ ਜਾਨ ਨੂੰ ਖਤਰਾ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ, ਜਦੋਂ ਜਦੋਂ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ, ਦਿੱਲੀ ਦੀ ਲੀਡਰਸ਼ਿਪ ਖਿਲਾਫ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਖਿਲਾਫ ਬੋਲਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਉਹਨਾਂ ਤੇ ਪਰਚਾ ਹੁੰਦਾ ਹੈ ਤੇ ਉਹਨਾਂ ਨੂੰ ਫਿਰ ਜਿਹੜਾ ਹੈ ਗ੍ਰਿਫਤਾਰੀ ਹੁੰਦੀ ਹੈ ਤੇ ਫਿਰ ਉਹਨਾਂ ਤੇ ਭੱਜਣ ਦਾ ਉਹ ਲੱਗਦਾ ਹਾਂਜੀ।
ਹੂੰ ਜੀ ਜੀ ਹੂੰ ਜੀ ਲੱਗਦਾ, ਬਿਲਕੁਲ।
ਸੋ ਜਦੋਂ ਪਠਾਨ ਮਾਜਰਾ ਸਾਹਿਬ ਚੁੱਪਚਾਪ ਬੈਠੇ ਨੇ, ਕੋਈ ਕੁਝ ਬੋਲ ਨਹੀਂ ਬੋਲ ਰਹੇ, ਤੇ ਉਹਨਾਂ ਦੇ ਕੇਸ ਦੱਬੇ ਹੋਏ ਨੇ।
ਹੂੰ ਜੀ ਹੂੰ
ਪਰ ਜਦੋਂ ਉਹ ਕੋਈ ਵੀ ਗੱਲ ਕਰਦੇ ਨੇ ਜਾਂ ਪੰਜਾਬ ਦੀ ਕਿਸੇ ਵੀ ਲੈਵਲ ਤੇ ਉਹਨਾਂ ਨੇ ਗੱਲ ਕੀਤੀ, ਜੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ, ਕਿਉਂਕਿ ਜਿਹੜੀ ਗੱਲ ਪਠਾਨ ਮਾਜਰਾ ਸਾਹਿਬ ਕਰ ਰਹੇ ਕਰ ਰਹੇ ਸੀਗੇ ਉਹਨਾਂ ਦੀ ਨਿੱਜੀ ਗੱਲ ਤਾਂ ਹੈ ਨਹੀਂ ਸੀ, ਉਹ ਪੰਜਾਬ ਦੇ ਲੋਕਾਂ ਦੀ ਲੋਕਾਂ ਦਾ ਮਸਲਾ ਸੀਗਾ।
ਹੂੰ ਜੀ ਹੂੰ ਹੂੰ
ਤੇ ਜਦੋਂ ਉਹ ਪੰਜਾਬ ਦੇ ਲੋਕਾਂ ਦੇ ਮਸਲੇ ਦੀ ਗੱਲ ਕਰਦੇ ਸੀਗੇ ਤਾਂ ਉਹਨਾਂ ਤੇ ਪਰਚੇ ਹੋਏ ਤੇ ਉਹਨਾਂ ਨੂੰ ਜਿਹੜਾ ਹੈ ਅਰੈਸਟ ਪਾਇਆ ਗਿਆ।
ਹੂੰ ਜੀ ਬਿਲਕੁਲ। ਹੂੰ
ਸੋ ਇੱਥੋਂ ਆਈਡੀਆ ਇਹ ਲੱਗ ਜਾਂਦਾ ਕਿ ਬਦਲਾਖੋਰੀ ਦੀ ਸਿਆਸਤ ਕਿਸ ਲੈਵਲ ਦੀ ਹੁੰਦੀ ਹੈ, ਔਰ ਇਹ ਕੋਈ ਵੀ ਸਰਕਾਰ ਹੋਵੇ।
ਹੂੰ ਜੀ
ਜਦੋਂ ਕੈਪਟਨ ਅਮਰਿੰਦਰ ਸਿੰਘ ਆਏ ਸੀ, ਉਦੋਂ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਜੇਲ੍ਹ 'ਚ ਗਏ, ਠੀਕ ਹੈ ਜੀ, ਕਾਫੀ ਕੇਸ ਚੱਲੇ, ਕੋਈ ਸਾਬਤ ਕੁਛ ਸਾਬਤ ਨਹੀਂ ਹੋਇਆ।
ਹੂੰ ਬਿਲਕੁਲ। ਹੂੰ
ਉਹ ਤੋਂ ਬਾਅਦ ਜਦੋਂ ਬਾਦਲ ਸਾਹਿਬ ਆਏ, ਉਦੋਂ ਕੈਪਟਨ ਦੇ ਖਿਲਾਫ ਕੇਸ ਕੇਸ ਚੱਲਣੇ ਸ਼ੁਰੂ ਹੋ ਗਏ, ਤੇ ਕੈਪਟਨ ਦੇ ਖਿਲਾਫ ਤਾਂ ਕੇਂਦਰੀ ਏਜੰਸੀਆਂ ਵੀ ਕੇਸ ਚਲਾ ਰਹੀਆਂ ਨੇ, ਉਹਨਾਂ ਦਾ ਕੀ ਬਣਿਆ ਕੁਛ ਕਿਸੇ ਕਿਸੇ ਨੂੰ ਕੁਛ ਨਹੀਂ ਪਤਾ ਕਿ ਉਹ ਵੀ ਅੱਜ ਕੱਲ੍ਹ ਬੀਜੇਪੀ 'ਚ ਨੇ।
ਜੀ ਹੂੰ ਜੀ ਕੁਛ ਵੀ ਨਹੀਂ, ਬਿਲਕੁਲ। ਜੀ ਜੀ ਬਿਲਕੁਲ।
ਹਾਂਜੀ, ਉਹਨਾਂ ਦੀ ਫੈਮਿਲੀ ਵੀ ਬੀਜੇਪੀ 'ਚ ਹੈ।
ਰਾਈਟ।
ਸੋ ਸਿਆਸਤ ਦੇ ਵਿੱਚ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ ਹੈ, ਦੋਸ਼ ਲੱਗਣੇ ਜਾਂ ਕਰਨੇ ਉਹ ਸਿਰਫ ਉਦੋਂ ਤੱਕ ਹੀ ਸੀਮਤ ਹੈ, ਉਦੋਂ ਹੀ ਦੋਸ਼ ਲੱਗਦੇ ਆ ਜਦੋਂ ਉਹ ਵਿਰੋਧੀ ਧਿਰ 'ਚ ਹੋਵੇ।
ਹੂੰ ਹੂੰ ਜੀ ਜੀ
ਜਦੋਂ ਉਹ ਆਪਣੀ ਪਾਰਟੀ 'ਚ ਆ ਗਿਆ ਫਿਰ ਉਹ ਜੋ ਮਰਜ਼ੀ ਕਰੇ।
ਹੂੰ ਬਿਲਕੁਲ। ਅੱਛਾ ਲਾਲੀ ਜੀ, ਇੱਕ ਲਾਸਟ ਸਵਾਲ ਲੈ ਕੇ ਗੱਲ ਖਤਮ ਕਰਦੇ ਹਾਂ। bhagwantmaan ਜੀ ਹੁਣ ਠੀਕ ਹੋ ਰਹੇ ਨੇ, ਉਹਨਾਂ ਦੀ ਸਿਹਤ ਹੈ ਜਿਹੜੀ ਉਹ ਠੀਕ ਹੋ ਰਹੀ ਹੈ ਤੇ ਇੱਕ ਮੈਡੀਕਲ ਰਿਪੋਰਟ ਵੀ ਆਈ ਹੈ, ਬੁਲੇਟਿਨ ਜਾਰੀ ਕੀਤਾ ਹੈ ਵੀ ਉਹਨਾਂ ਨੇ ਤਰਲ ਪਦਾਰਥ ਲੈਣੇ ਸਟਾਰਟ ਕਰ ਦਿੱਤੇ। ਉਹ ਕਿਹੋ ਜਿਹੇ ਤਰਲ ਪਦਾਰਥ ਨੇ ਇਹ ਜਾਣਨਾ ਚਾਹਾਂਗੇ। ਦੂਜਾ, ਉਹ ਕਦੋਂ ਤੱਕ ਆਪਣੇ ਆਮ ਲੋਕਾਂ ਦੇ ਵਿੱਚ ਦੁਬਾਰਾ ਦੇਖਣ ਨੂੰ ਮਿਲਣਗੇ?
ਦੇਖੋ, ਇਹ ਇਸ ਸਵਾਲ ਦੇ ਵਿੱਚ ਮੈਨੂੰ ਤੁਹਾਡੀ ਥੋੜ੍ਹੀ ਜਿਹੀ ਸ਼ਰਾਰਤ ਨਜ਼ਰ ਆ ਰਹੀ ਹੈ।
ਜੀ।
ਜਦੋਂ ਅਸੀਂ ਲਿਕੁਇਡ ਫੂਡ ਜਿਹੜਾ ਹੈ ਤਰਲ ਪਦਾਰਥ ਦੀ ਗੱਲ ਕਰਦੇ ਹਾਂ ਤਾਂ ਸੂਪ, ਵੈਜ ਸੂਪ, ਜੂਸ, ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਤੇ ਜਿਸ ਤਰ੍ਹਾਂ ਜਿਹੜਾ ਬਿਕਰਮ ਸਿੰਘ ਮਜੀਠੀਆ ਵਾਂਗੂ ਤੁਸੀਂ ਇਸ਼ਾਰਾ ਇਸ਼ਾਰਾ ਕਰ ਰਹੇ ਹੋ, ਉਹ ਇਸ਼ਾਰਾ ਮੈਨੂੰ ਲੱਗਦਾ ਕਿ ਜਾਇਜ਼ ਨਹੀਂ ਹੈ।
ਹੂੰ ਹੂੰ ਜੀ ਹੂੰ ਹਾਂ ਜੀ ਜੀ ਹੂੰ ਹੂੰ
ਜੇ ਕੋਈ ਵੀ ਬੰਦਾ ਹੋਏ, ਜੇ ਉਹ ਬਿਮਾਰ ਨੇ ਤੇ ਸਿਹਤਯਾਬ ਹੋ ਰਹੇ ਨੇ ਤੇ ਚੰਗੀ ਗੱਲ ਹੈ, ਔਰ ਦੁਆ ਕਰਨੀ ਚਾਹੀਦੀ ਹੈ ਔਰ ਆਸ ਕਰਨੀ ਚਾਹੀਦੀ ਹੈ ਕਿ ਉਹ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਉਣ ਔਰ ਆਪਣੇ ਦਫ਼ਤਰ ਦੇ ਵਿੱਚ ਰੂਟੀਨ ਲੋਕਾਂ ਦੇ ਵਿੱਚ ਜਿਹੜਾ ਹੈ ਜਾਣ ਤੇ ਆਪਣੇ ਕੰਮ ਕਰਨ।
ਹੂੰ ਜੀ ਹੂੰ ਜੀ ਬਿਲਕੁਲ ਹੂੰ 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 ਹੂੰ
ਸੋ ਉਹਨਾਂ ਦੀ ਇੰਪਰੂਵਮੈਂਟ ਹੋ ਰਹੀ ਹੈ। ਅੱਜ ਪੰਜਾਬ ਦੇ ਰਾਜਪਾਲ ਵੀ ਉਹਨਾਂ ਨੂੰ ਮਿਲ ਕੇ ਆਏ ਆ ਮਿਲ ਕੇ ਆਏ ਨੇ ਔਰ ਉਹਨਾਂ ਨੇ ਕਿਹਾ ਕਿ ਉਹ ਉਹਨਾਂ ਨੇ ਵੀ ਇਹੀ ਕਿਹਾ ਕਿ ਉਹ ਜਲਦੀ ਹੀ ਜਿਹੜੇ ਨੇ ਆਪਣੇ ਕੰਮ ਤੇ ਵਾਪਸ ਆ ਰਹੇ ਨੇ।
ਹੂੰ ਬਿਲਕੁਲ ਮਿਲ ਕੇ ਆਏ ਨੇ ਜੀ। ਸੋ ਧੰਨਵਾਦ ਲਾਲੀ ਜੀ, ਤੇ ਅਸੀਂ ਵੀ ਦੁਆ ਕਰਦੇ ਹਾਂ ਵੀ bhagwantmaan ਸਾਹਿਬ ਜਲਦੀ ਠੀਕ ਹੋ ਕੇ punjab ਦੇ ਲੋਕਾਂ ਦੇ ਵਿੱਚ ਵਿਚਰਨ, ਹੜ੍ਹ ਪੀੜਤ ਖੇਤਰਾਂ ਦਾ ਮੁੜ ਤੋਂ ਦੌਰਾ ਕਰਨ ਅਤੇ ਜੋ ਵੀ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਜਾ ਕੇ ਸੁਣਨ। ਸੋ ਸਾਰਿਆਂ ਦਾ ਧੰਨਵਾਦ।